ਬੱਚਿਓ, welcome back. ਅੱਜ ਦਾ ਸਾਡਾ ਟੌਪਿਕ ਹੈ ਮਿਸ਼ਨ ਸਮਰੱਥ ਅਭਿਆਸ ਸ਼ੀਟ 3। ਵਿਸ਼ਾ ਹੈ ਆਪਣਾ ਗਣਿਤ ਤੇ ਲੈਵਲ ਹੈਗਾ 3। ਆਓ ਸ਼ੁਰੂ ਕਰਦੇ ਹਾਂ। ਪਹਿਲਾ ਸਵਾਲ, ਹੇਠਾਂ ਦਿੱਤੀਆਂ ਖਾਲੀ ਥਾਵਾਂ ਭਰੋ। ਤਿੰਨ ਸੈਂਕੜੇ, ਤਿੰਨ ਸੈਂਕੜੇ ਕੀ ਲਿਖਾਂਗੇ ਅਸੀਂ? 300 ਲਿਖਾਂਗੇ। ਚਾਰ ਦਹਾਈ ਨੂੰ ਲਿਖਾਂਗੇ 40 ਤੇ 7 ਇਕਾਈ ਨੂੰ ਲਿਖਾਂਗੇ ਆਪਾਂ 7। ਕਿੰਨੇ ਹੋ ਗਏ ਇਹ? ਤਿੰਨ ਸੈਂਕੜੇ, ਚਾਰ ਦਹਾਈਆਂ, 7 ਇਕਾਈਆਂ, 347 ਹੋ ਗਏ ਬੱਚਿਓ। ਹਾਂ, ਤੇ ਬੱਚਿਓ, ਅਗਲਾ ਜਿਹੜਾ ਹੈਗਾ ਖਾਲੀ ਥਾਂ ਭਰਨੀ ਹੈਗੀ, ਇੱਥੋਂ ਸ਼ੁਰੂ ਕਰਾਂਗੇ ਅਸੀਂ। 9 ਸੈਂਕੜੇ ਹੈਗੇ ਹੈ ਤੇ ਦਹਾਈ 0 ਹੈਗੀ ਹੈ ਤੇ ਇਕਾਈ 6 ਹੈਗੀ ਹੈ। ਇਹਨੂੰ ਕਿੱਦਾਂ ਲਿਖ ਸਕਦੇ ਆਪਾਂ? 9 ਸੈਂਕੜੇ 900, ਇੱਥੇ 0 ਆ ਗਿਆ, ਇਕਾਈ ਕਿੰਨੀ ਆ ਗਈ? 6। ਅਗਲਾ ਸਵਾਲ ਹੈ ਸਾਡੇ ਕੋਲ। ਹਾਂ ਬੱਚਿਓ, ਇੱਥੋਂ ਅਸੀਂ ਦੇਖਾਂਗੇ, ਇੱਥੋਂ ਪਤਾ ਲੱਗੇਗਾ ਸਾਨੂੰ। ਇਹ ਹੋ ਗਏ ਸਾਡੇ ਕੋਲ 850, ਸੈਂਕੜੇ ਹੋ ਗਏ 8, ਦਹਾਈਆਂ ਹੋ ਗਈਆਂ 5, ਇਕਾਈ ਕੋਈ ਨਹੀਂ ਹੈਗੀ। ਅਗਲਾ ਸਵਾਲ ਹੈ ਬੱਚਿਓ, ਦਿੱਤੇ ਗਏ ਅੰਕਾਂ 9, 6, 1 ਦੀ ਵਰਤੋਂ ਨਾਲ ਬਣਨ ਵਾਲੀਆਂ ਤਿੰਨ ਅੰਕਾਂ ਵਾਲੀਆਂ ਸੰਖਿਆਵਾਂ ਲਿਖੋ ਬੱਚਿਓ। ਕਿਸ ਤਰ੍ਹਾਂ ਕਰਦੇ ਆ ਬੱਚੇ? ਪਹਿਲੇ 1 ਨੂੰ ਅੱਗੇ ਰੱਖ ਲਓ, 1 6 9। ਹੁਣ 1 9 ਨੂੰ ਅੱਗੇ ਲਿਆਓ, 6। ਦੋ ਸੰਖਿਆ ਬਣ ਗਈਆਂ। ਹੁਣ ਬੱਚੇ, 6 ਨੂੰ ਇੱਕ ਨੰਬਰ ਤੇ ਲਿਖ ਲਓ, 6 1 9, ਤੇ ਦੂਜੀ ਕੀ ਬਣ ਜਾਏਗੀ? 6 9 1। ਹੁਣ 9 ਨੂੰ ਬੱਚੇ ਇੱਕ ਨੰਬਰ ਤੇ ਰੱਖ ਲਓ, 9 6 1 9 1 6। ਤੇ ਇਹ ਸਾਡੀਆਂ ਸੰਖਿਆਵਾਂ ਬਣ ਗਈਆਂ ਬੱਚਿਓ। ਉਪਰੋਕਤ ਬਣੀਆਂ ਸੰਖਿਆਵਾਂ ਵਿੱਚ ਸਭ ਤੋਂ ਛੋਟੀ, ਸਭ ਤੋਂ ਵੱਡੀ ਸੰਖਿਆ ਲਿਖੋ। ਸਭ ਤੋਂ ਛੋਟੀ ਸੰਖਿਆ ਬੱਚਿਓ ਕਿਹੜੀ ਹੋ ਗਈ? ਇਹ ਹੋ ਗਈ ਸਾਡੇ ਕੋਲ 169 ਤੇ ਸਭ ਤੋਂ ਵੱਡੀ ਹੋ ਗਈ ਸਾਡੇ ਕੋਲ 916। ਉਪਰੋਕਤ ਬਣੀਆਂ ਸਾਰੀਆਂ ਸੰਖਿਆਵਾਂ ਨੂੰ ਘਟਦੇ ਕ੍ਰਮ ਵਿੱਚ ਲਿਖਣਾ ਹੈਗਾ ਬੱਚਿਓ। ਘਟਦੇ ਕ੍ਰਮ 'ਚ ਕੀ ਕਰਾਂਗੇ ਆਪਾਂ? ਸਭ ਤੋਂ ਪਹਿਲੇ ਸਭ ਤੋਂ ਵੱਡੀ, ਫਿਰ ਛੋਟੀ, ਛੋਟੀ, ਇਸ ਤਰ੍ਹਾਂ ਲਿਖਾਂਗੇ। ਜਿਹੜਾ ਅਸੀਂ ਇੱਥੇ ਸਵਾਲ ਕੀਤਾ ਸੀ, ਇਹਨੂੰ ਵੱਧਦੇ ਕ੍ਰਮ 'ਚ ਲਿਖ ਲਿਆ ਬੱਚਿਓ, ਸਾਡੇ ਵੱਧਦੇ ਕ੍ਰਮ ਵਿੱਚ ਆ ਗਿਆ ਸੀਗਾ ਇਹ, ਤੇ ਅਸੀਂ ਉਲਟ ਕਰ ਦਾਂਗੇ। ਪਹਿਲੇ ਆ ਗਿਆ ਸਾਡੇ ਕੋਲ 916, 961, ਉਹ ਤੋਂ ਬਾਅਦ ਕੀ ਆਏਗਾ? 691, ਉਹ ਤੋਂ ਬਾਅਦ ਆਏਗਾ 619, ਉਹ ਤੋਂ ਬਾਅਦ ਆਏਗਾ 196 ਤੇ 169। ਇਹ ਕਿਹੜਾ ਹੋ ਗਿਆ? ਘਟਦਾ ਆਰਡਰ ਹੋ ਗਿਆ, ਘਟਦਾ ਕ੍ਰਮ ਹੋ ਗਿਆ, ਡਿਸੈਂਡਿੰਗ ਆਰਡਰ ਹੋ ਗਿਆ ਸਾਡਾ ਇਹ। ਅਗਲਾ ਸਵਾਲ ਹੈ ਬੱਚੇ ਸਾਡਾ, ਹੱਲ ਕਰੋ। ਹੱਲ ਕਰੋ ਕੀ ਉਹਨਾਂ ਦੇ ਵਿੱਚ ਜੋ ਚਿੰਨ੍ਹ ਲੱਗਿਆ ਉਹਦੇ ਅਕੋਰਡਿੰਗ ਸਵਾਲ ਨੂੰ ਕਰਨਾ ਹੁੰਦਾ ਅਸੀਂ। ਤੇ 58 ਵਿੱਚ 27 ਜੋੜਨੇ ਹੈਗੇ, ਤੇ ਇੱਥੇ 27 ਜੋੜ ਲਓ ਬੱਚਿਓ। ਕਿੱਦਾਂ ਜੋੜਾਂਗੇ? 8 7 15, 15 ਦਾ ਹਾਸਲ 1 ਆ ਗਿਆ, 5 1 6, 2 8, 85 ਆ ਗਿਆ। ਅਗਲਾ ਸਵਾਲ ਹੈ ਬੱਚੇ ਸਾਡੇ ਕੋਲ, 91 ਚੋਂ ਅਸੀਂ 45 ਘਟਾਉਣੇ ਹੈਗੇ ਆ। ਆ ਘਟਾਓ ਦਾ ਚਿੰਨ੍ਹ ਹੈਗਾ ਤੇ 45 ਘਟਾ ਦਿਓ ਵਿੱਚੋਂ। ਬੱਚਿਓ, ਇੱਥੇ ਉੱਤੇ 1 ਹੈਗਾ, ਥੱਲੇ 5 ਹੈ, 1 ਚੋਂ 5 ਨਹੀਂ ਨਿਕਲੂਗੇ ਅਸੀਂ ਇੱਥੋਂ, ਇੱਕ ਦਹਾਈ ਲਵਾਂਗੇ। ਇੱਥੇ ਬਣ ਗਏ 11, ਇੱਥੇ ਰਹਿ ਗਏ 8। 11 ਚੋਂ 5 ਕੱਢੇ ਬੱਚੇ 6, 8 4 ਕੱਢੇ 4। ਅਗਲਾ ਸਵਾਲ ਹੈ ਬੱਚੋ, ਗੁਣਾ ਦਾ ਸਵਾਲ ਹੈਗਾ ਅਗਲਾ। ਕਿੱਦਾਂ ਕਰਾਂਗੇ ਅਸੀਂ ਗੁਣਾ ਸਵਾਲ ਬੱਚਿਓ? 37 ਲਿਖ ਲਓ ਇੱਥੇ, ਅੱਗੇ ਆ ਗਿਆ ਸਾਡੇ ਕੋਲ 54। ਅਸੀਂ ਪਹਿਲੇ 4 ਦਾ ਪਹਾੜਾ ਪੜਾਂਗੇ। 4 ਸੱਤੇ 28, ਹਾਸਲ 2, 4 ਤੇ 12, 2 14। ਹੁਣ ਅਸੀਂ 5 ਦਾ ਪਹਾੜਾ ਪੜ੍ਹਨਾ, ਇੱਥੇ ਵਿੱਚ 0 ਲਿਖ ਦਿਓ। 5 ਸੱਤਾ 35, 35 ਦਾ 5 ਲੱਗ ਗਿਆ, ਹਾਸਲ 3 ਆ ਗਏ। 5 ਤੇ 15, 15 3 18। ਇਸ ਤਰ੍ਹਾਂ ਕਰਾਂਗੇ ਤੇ ਇਹਨੂੰ ਅਸੀਂ ਜੋੜ ਕਰ ਦਾਂਗੇ ਅੱਗੇ। 8 5 4 9, 8 1 9 1, 19, 1998 ਉੱਤਰ ਆ ਗਿਆ ਬੱਚਿਓ। ਅਗਲਾ ਸਵਾਲ ਹੈ, ਇੱਕ ਕਿਸਾਨ ਕੋਲ 720 ਸੇਬ ਹਨ। ਉਸਨੇ ਉਹਨਾਂ ਵਿੱਚੋਂ 315 ਸੇਬ ਵੇਚ ਦਿੱਤੇ ਅਤੇ 68 ਸੇਬ ਆਪਣੇ ਗੁਆਂਢੀ ਨੂੰ ਦੇ ਦਿੱਤੇ। ਹੁਣ ਉਸ ਕੋਲ ਕਿੰਨੇ ਸੇਬ ਰਹਿ ਗਏ? ਬੱਚੇ, ਪਹਿਲੇ ਅਸੀਂ ਇੰਨਾ ਕੁ ਸਵਾਲ ਕਰਾਂਗੇ। 720 ਸੇਬ ਹੈਗੇ ਕੁੱਲ ਤੇ ਕਿੰਨੇ ਵੇਚੇ ਉਸਨੇ? 315। ਘਟਾ ਦਿਓ ਬੱਚੇ, ਕਿੰਨੇ ਬਚ ਗਏ ਬਾਕੀ? ਇੱਥੇ 5, ਇੱਥੇ ਹਾਸਲ ਲਿਆ ਸੀ 10 ਤੇ 1 ਰਹਿ ਗਿਆ 0, ਤੇ ਤਿੰਨਾਂ ਚੋਂ ਸੱਤਾਂ ਚੋਂ ਤਿੰਨ ਕੱਢੇ 4, ਤੇ 405 ਸੇਬ ਬਚ ਗਿਆ ਤੇ 68 ਉਸਨੇ ਆਪਣੇ ਗੁਆਂਢੀ ਨੂੰ ਦੇ ਦਿੱਤੇ ਹੈ ਤੇ 68 ਨੂੰ ਦੁਬਾਰਾ ਫਿਰ ਘਟਾ ਦਿਓ ਵਿੱਚੋਂ। ਹਾਂ, ਇੱਥੇ ਬੱਚਿਓ ਕੀ ਕਰਾਂਗੇ ਅਸੀਂ? ਇੱਥੇ ਦੇਖੋ 0 ਹੈ, ਹਾਸਲ ਲਿਆ ਅਸੀਂ 3 ਤੋਂ, 4 ਤੋਂ, ਇੱਥੇ ਰਹਿ ਗਏ 3, ਇੱਥੇ ਬਣ ਗਏ 10, ਇੱਥੋਂ ਹਾਸਲ ਲਿਆ, ਇੱਥੇ ਰਹਿ ਗਏ 9, ਇੱਥੇ ਬਣ ਗਏ 15। 15 ਚੋਂ 8 ਕੱਢੇ ਬੱਚਿਓ 7, 9 ਚੋਂ 6 ਕੱਢੇ 3 ਤੇ 3 ਚੋਂ ਕੁਛ ਵੀ ਨਹੀਂ ਕੱਢਿਆ 3, ਤੇ 337 ਸੇਬ ਬਚ ਗਏ ਬੱਚਿਓ। ਇਹਨੂੰ ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਹੈਗੇ ਕਿ ਜਿਹੜੇ ਆਪਣੇ ਹੈਗੇ 315 ਤੇ 368 ਨੂੰ ਜੋੜ ਲਓ ਤੇ ਉਸ ਤੋਂ ਬਾਅਦ ਇਹਨੂੰ 720 ਚੋਂ ਘਟਾ ਦਿਓ। ਇਸ ਤਰ੍ਹਾਂ ਵੀ ਆਨਸਰ ਸਾਡਾ ਆ ਸਕਦਾ ਹੈ। ਅਗਲਾ ਸਵਾਲ ਹੈ, ਰਣਜੀਤ ਕੋਲ 523 ਰੁਪਏ ਹਨ। ਉਸ ਨੂੰ ਉਸਦੇ ਮਾਮਾ ਜੀ ਨੇ 400 ਰੁਪਏ ਹੋਰ ਦੇ ਦਿੱਤੇ। 400 ਦੇ ਦਿੱਤੇ ਬੱਚੇ ਤੇ 523 ਵਿੱਚ 400 ਨੂੰ ਜੋੜ ਲਓ ਬੱਚੇ। ਇਕਾਈ ਨਾਲ ਇਕਾਈ, 3 ਆ ਗਿਆ, 2 ਤੇ 5 4 9, 923 ਰੁਪਏ ਹੋ ਗਏ। ਰਣਜੀਤ ਨੇ ਆਪਣੀ ਭੈਣ ਨੂੰ 250 ਰੁਪਏ ਦੇ ਦਿੱਤੇ। ਹੁਣ ਜਦੋਂ ਦੇ ਦਿੱਤੇ, ਉਹ ਕੀ ਹੋਏਗਾ? ਘਟਾਓ ਹੋਏਗਾ। ਇਹਦੇ ਚੋਂ 250 ਘਟਾ ਦਿਓ। ਹਾਂ, 3 ਚੋਂ 0 ਕੱਢੀ ਬੱਚੇ 3, ਇੱਥੇ 2, ਇੱਥੇ ਹਾਸਲ ਲੈ ਲਿਆ, ਇੱਥੇ ਰਹਿ ਗਏ 8, ਇੱਥੇ ਬਣ ਗਏ 12, 12 ਚੋਂ 5 ਕੱਢੇ 7, 8 ਚੋਂ 2 ਕੱਢੇ 6। ਤੇ ਉਸ ਕੋਲ ਕਿੰਨੇ ਰੁਪਏ ਬਚ ਗਏ ਬੱਚੋ? ਰਣਜੀਤ ਕੋਲ 673 ਰੁਪਏ ਬਚ ਗਏ ਆ।
ਅਗਲਾ ਸਵਾਲ ਹੈ, ਇੱਕ ਚਾਕ ਦੇ ਡੱਬੇ ਵਿੱਚ 42 ਚਾਕ ਹਨ। ਇਸ ਤਰ੍ਹਾਂ ਦੇ 8 ਡੱਬੇ ਵਿੱਚ ਕਿੰਨੇ ਚਾਕ ਹੋਣਗੇ? ਬੱਚੇ, ਗੁਣਾ ਹੋਏਗਾ। ਇੱਕ ਚਾਕ ਇੱਕ ਡੱਬੇ 'ਚ, ਮਤਲਬ ਜਿਹੜੇ 42 ਚਾਕ ਹੈ ਤੇ ਜ਼ਿਆਦਾ 'ਚ ਕੀ ਹੋਏਗਾ? ਵੱਧ ਚਾਕ ਹੋਣਗੇ। ਜਦੋਂ ਵੱਧ ਦੀ ਗੱਲ ਆਉਂਦੀ ਹੈ, ਉਦੋਂ ਅਸੀਂ ਗੁਣਾ ਕਰਦੇ ਹਾਂ। ਤੇ ਕੀ ਕਰਾਂਗੇ ਅਸੀਂ? 42 ਗੁਣਾ 8, ਤੇ ਕਿੰਨਾ ਉੱਤਰ ਆ ਗਿਆ ਬੱਚੋ? 8 ਦੂਣੀ 16, 8 ਚੌਕੇ 32 ਦਾ 1 33, ਤੇ 336। ਇੱਥੇ ਚਾਕ ਜ਼ਰੂਰ ਲਿਖਣਾ ਬੱਚੇ, 336 ਚਾਕ 8 ਡੱਬਿਆਂ ਵਿੱਚ ਹੋਣਗੇ। ਅਗਲਾ ਸਵਾਲ ਹੈ, ਸਵਰਨ ਕੋਲ 100 ਮੋਮਬੱਤੀਆਂ ਵਾਲੇ 6 ਡੱਬੇ ਹਨ, 10 ਮੋਮਬੱਤੀਆਂ ਵਾਲੇ 5 ਡੱਬੇ ਅਤੇ 8 ਖੁੱਲ੍ਹੀਆਂ ਮੋਮਬੱਤੀਆਂ। ਤੇ ਪਹਿਲੇ ਵਿੱਚ ਦੇਖੋ, ਡਬਲ ਸਵਾਲ ਹੈਗਾ, ਕੁੱਲ ਕਿੰਨੀਆਂ ਮੋਮਬੱਤੀਆਂ ਹੈਗੀਆਂ ਉਹਦੇ ਕੋਲ? ਪਹਿਲੇ 100 ਮੋਮਬੱਤੀਆਂ ਵਾਲੇ 6 ਡੱਬੇ, 100 ਇੱਕ ਵਿੱਚ 100 ਹੈਗੇ ਤੇ 6 ਕਿੰਨੇ ਹੋ ਗਏ? 601 ਹੋ ਗਿਆ। ਤੇ 10 ਮੋਮਬੱਤੀਆਂ ਵਾਲੇ 5 ਡੱਬੇ, ਤੇ 10 ਦਹਾਈ 5 ਦਾ 50 ਹੋਰ ਹੋ ਗਏ, ਤੇ 8 ਖੁੱਲ੍ਹੀਆਂ ਹੈਗੀਆਂ। ਕਿੰਨੀਆਂ ਮਤਲਬ ਉਹਦੇ ਕੋਲ ਹੋ ਗਏ? 658 ਮੋਮਬੱਤੀਆਂ ਹੋ ਗਈਆਂ। ਸਤਵੀਰ ਕੋਲ 100 ਮੋਮਬੱਤੀਆਂ ਵਾਲੇ 6 ਡੱਬੇ ਤੇ 100 ਮੋਮਬੱਤੀਆਂ ਵਾਲੇ 6 ਡੱਬੇ ਕਿੰਨੇ ਹੋ ਗਏ? 600 ਹੋ ਗਿਆ। 10 ਮੋਮਬੱਤੀਆਂ ਵਾਲੇ 8 ਡੱਬੇ ਕਿੰਨੇ ਹੋ ਗਏ? 80 ਹੋ ਗਿਆ। ਤੇ 5 ਖੁੱਲ੍ਹੀਆਂ, 5 ਇਹਨੂੰ ਕਰ ਦਿਓ। ਟੋਟਲ ਕਿੰਨਾ ਹੋ ਗਿਆ ਬੱਚੇ? 6 ਸੈਂਕੜੇ, 8 ਦਹਾਈਆਂ, 5 ਇਕਾਈਆਂ ਤੇ 685। ਦੋਵਾਂ ਵਿੱਚੋਂ ਕਿਸ ਕੋਲ ਵੱਧ ਮੋਮਬੱਤੀਆਂ ਹਨ ਅਤੇ ਕਿੰਨੀਆਂ? ਦੇਖੋ ਬੱਚੇ, ਸਵਰਨ ਕੋਲ ਹੋ ਗਈਆਂ 658 ਤੇ ਸਤਵੀਰ ਕੋਲ ਹੋ ਗਈਆਂ 685। ਤੇ 685 ਸਤਵੀਰ ਕੋਲ ਵੱਧ ਮੋਮਬੱਤੀਆਂ ਹੈਗੀਆਂ, ਕਿੰਨੀਆਂ ਵੱਧ ਹੈਗੀਆਂ? 685 ਵਿੱਚੋਂ 658 ਨੂੰ ਘਟਾ ਦਿਓ ਬੱਚਿਓ। ਇੱਥੇ 15 7, ਇੱਥੇ ਰਹਿ ਗਏ 7 2, ਤੇ ਉਹਦੇ ਕੋਲ 27 ਮੋਮਬੱਤੀਆਂ ਵੱਧ ਹੈਗੀਆਂ ਉਹਦੇ ਕੋਲ, ਸਤਵੀਰ ਕੋਲ। ਅਗਲਾ ਸਵਾਲ ਹੈ ਬੱਚਿਓ, ਦੋ ਅੰਕਾਂ ਦੀ ਸਭ ਤੋਂ ਵੱਡੀ ਸੰਖਿਆ ਅਤੇ ਦੋ ਅੰਕਾਂ ਦੀ ਸਭ ਤੋਂ ਛੋਟੀ ਸੰਖਿਆ ਦੇ ਅੰਤਰ ਦੀ 25 ਨਾਲ ਗੁਣਾ ਕਰੋ। ਡਬਲ ਸਵਾਲ ਹੈ ਬੱਚੇ, ਦੋ ਅੰਕਾਂ ਦੀ ਸਭ ਤੋਂ ਵੱਡੀ ਸੰਖਿਆ ਕਿਹੜੀ ਹੋ ਗਈ? 99। ਤੇ ਦੋ ਅੰਕਾਂ ਦੀ ਸਭ ਤੋਂ ਛੋਟੀ ਸੰਖਿਆ ਕਿਹੜੀ ਹੋ ਗਈ ਬੱਚਿਓ? 10। ਘਟਾ ਦਿਓ, ਕਿੰਨੇ ਆ ਗਏ ਬੱਚਿਓ? 89। ਤੇ 89 ਨੂੰ ਅਸੀਂ ਗੁਣਾ ਕਰਨੀ ਹੈਗੀ ਹੈ, ਜਿਹੜਾ ਅੰਤਰ ਆ ਗਿਆ ਨਾ, ਅੰਤਰ ਆ ਗਿਆ ਸਾਡੇ ਕੋਲ 89, ਤੇ ਇਹਨੂੰ ਅਸੀਂ 25 ਨਾਲ ਗੁਣਾ ਕਰਨੀ ਹੈਗੀ ਹੈ। 89 ਗੁਣਾ 25, 5 ਦੂਣਾ 45, 5 8 40, 40 ਤੇ 4 44। ਅੱਗੇ ਕੀ ਹੈ? 2 9 18, 2 8 16 ਤੇ 1 17। ਕਿੰਨੇ ਆ ਗਏ? ਜੋੜ ਕਰਾਂਗੇ ਬੱਚੇ ਨੂੰ ਅਸੀਂ। 5, 8 4 12, 7 4 11 ਤੇ 1 12 ਤੇ 2। ਤੇ ਆ ਕੀ ਆ ਗਿਆ ਸਾਡੇ ਕੋਲ ਆਨਸਰ? 2225। ਲਾਸਟ ਸਵਾਲ ਵਿੱਚ, ਇੱਕ ਡੱਬੇ ਵਿੱਚ 350 ਬੰਟੇ ਸੀ, ਉਸ ਵਿੱਚੋਂ ਕੁਝ ਬੰਟੇ ਜਸਪ੍ਰੀਤ ਨੇ ਕੱਢ ਲਏ। ਹੁਣ ਉਸ ਡੱਬੇ ਵਿੱਚ 82 ਡੱਬੇ, ਦੱਸੋ ਡੱਬੇ 'ਚ ਉਸਨੇ ਕਿੰਨੇ ਬੰਟੇ ਕੱਢੇ? ਤੇ ਅਸੀਂ ਕੀ ਕਰਾਂਗੇ ਬੱਚਿਓ? 350 ਚੋਂ 82 ਨੂੰ ਘਟਾ ਦਾਂਗੇ। ਇੱਥੇ ਕਰ ਲੈਂਦੇ ਬੱਚਿਓ, ਉੱਤੇ 350 ਮਾਈਨਸ 82 ਘਟਾ ਦਿਓ ਬੱਚਿਓ। ਇੱਥੇ ਬਣ ਗਏ ਬੱਚੇ, ਇੱਥੇ ਰਹਿ ਗਏ 4, ਇੱਥੇ 10 ਬਣ ਗਏ, 10 ਵਿੱਚੋਂ 2 ਕੱਢੇ 8, ਇੱਥੇ 2 ਸੈਂਕੜੇ ਰਹਿ ਗਏ, ਇੱਥੇ ਬਣ ਗਏ 14 ਦਹਾਈਆਂ, 14 ਚੋਂ 8 ਕੱਢੇ ਬੱਚੇ 6, 268। ਤੇ ਆਨਸਰ ਕੀ? ਜਨਪ੍ਰੀਤ ਨੇ ਕਿੰਨੇ ਬੰਟੇ ਕੱਢੇ ਸੀਗੇ? 268 ਬੰਟੇ ਕੱਢੇ ਸੀਗੇ ਬੱਚਿਓ। ਹੱਲ ਕਰੋ ਬੱਚਿਓ। ਜੋ ਚਿੰਨ੍ਹ ਦਿੱਤਾ ਹੋਇਆ, ਅਸੀਂ ਉਹਦੇ ਅਕੋਰਡਿੰਗ ਇਹਨੂੰ ਹੱਲ ਕਰਨਾ ਹੈਗਾ। ਕਿਹੜਾ ਚਿੰਨ੍ਹ ਹੈਗਾ ਬੱਚਿਓ? ਇਹ ਭਾਗ ਦਾ ਹੈਗਾ ਤੇ ਅਸੀਂ 593 ਨੂੰ 4 ਨਾਲ ਭਾਗ ਦੇਣਾ ਹੈਗਾ। 4 ਏਕਮ 4, ਘਟਾ ਦਿਓ ਵਿੱਚੋਂ 1, ਆ 9 ਥੱਲੇ ਲਿਆਓ, 19 ਬਣ ਗਏ। 4 ਚੌਕੇ 16, ਘਟਾ ਦਿਓ 3, ਆ 3 ਥੱਲੇ ਲਿਆਓ, 39, 4 ਅੱਠੇ 32, 4 9 36, 4 9 36 ਤੇ ਘਟਾ ਦਿਓ, ਬਚ ਗਏ 3। ਤੇ ਇਹਦੇ ਵਿੱਚ ਕੀ ਬਣ ਗਿਆ ਬੱਚਿਓ? ਜਿਹੜਾ ਸਾਡਾ ਸੀਗਾ ਭਾਗਫਲ, ਉਹ ਆ ਗਿਆ ਸਾਡੇ ਕੋਲ 149 ਤੇ ਬਾਕੀ ਸਾਡੇ ਬਚ ਗਏ 3। ਤੇ ਭਾਗ ਦੇ ਸਵਾਲ ਵਿੱਚ ਬੱਚਿਓ, ਹਰ ਸਵਾਲ ਵਿੱਚ ਇਦਾਂ ਲਿਖਣਾ ਜ਼ਰੂਰੀ ਹੁੰਦਾ ਹੈਗਾ। ਅਗਲਾ ਸਵਾਲ ਹੈ ਬੱਚਿਓ, 902 ਨੂੰ ਅਸੀਂ 8 ਨਾਲ ਭਾਗ ਦੇਣੀ ਹੈਗੀ ਹੈ। ਤੇ ਇੱਥੇ ਕਰ ਲੈਂਦੇ ਹਾਂ ਬੱਚਿਓ, 902 ਭਾਗ 8, 8 ਏਕਮ 8, ਘਟਾ ਦਿਓ, 1 ਬਚ ਗਿਆ, 0 ਥੱਲੇ ਆ ਗਈ, 10 ਬਣ ਗਏ। 8 ਏਕਮ 8, ਘਟਾ ਦਿਓ, ਬਣ ਗਏ 2, ਥੱਲੇ 2 ਥੱਲੇ ਆ ਜੂਗੇ, ਬਣ ਗਏ 22। 8 ਦੂਣੀ 16, 8 ਤੇ 24। ਅਗਰ 8 ਤੀਏ ਕਰੂਗੇ ਤਾਂ ਜ਼ਿਆਦਾ ਹੋ ਜੂਗੇ 24। ਅਸੀਂ 2 ਨਾਲ ਕਰਾਂਗੇ, 8 ਦੂਣੀ 16 ਤੇ ਵਿੱਚੋਂ ਘਟਾ ਦਿਓ, ਕਿੰਨੇ ਰਹਿ ਗਏ? 6। ਤੇ ਬੱਚਿਓ, ਇਹਦਾ ਅਸੀਂ ਭਾਗਫਲ ਕਿੰਨਾ ਲਿਖਾਂਗੇ? 112 ਤੇ ਬਾਕੀ ਲਿਖਾਂਗੇ 6।
ਅਗਲਾ ਸਵਾਲ ਹੈ ਬੱਚਿਓ, 810 ਨੂੰ ਅਸੀਂ 7 ਨਾਲ ਭਾਗ ਦੇਣੀ ਹੈ। 810 ਭਾਗ 7, 7 ਏਕਮ 7, ਘਟਾ ਦਿਓ ਵਿੱਚੋਂ 1 ਆ, 1 ਥੱਲੇ ਆ ਜਾਊਗਾ, 11 ਬਣ ਗਏ। 7 ਏਕਮ 7, ਇਹਨੂੰ ਘਟਾਉਣਾ ਹੈਗਾ, 11 7 ਕੱਢੇ 4, ਆ ਜਿਹੜੀ 0 ਹੈ ਥੱਲੇ ਆ ਜਾਊਗੀ ਇੱਥੇ, 40 ਬਣ ਗਏ। ਸੱਤੂ ਪੰਜਾ 35, ਸੱਤੂ ਛੇ 42, ਤੇ 5 5 ਨਾਲ ਲਵਾਂਗੇ, 6 ਨਾਲ ਜ਼ਿਆਦਾ ਹੋ ਜੂਗੇ। ਸੱਤੂ 5 35, ਘਟਾ ਦਿਓ ਬੱਚਿਓ 5। ਭਾਗਫਲ ਇਹਦਾ ਹੋ ਗਿਆ 115 ਤੇ ਬਾਕੀ ਹੋ ਗਏ 5। ਭਾਗ ਦੇ ਸਵਾਲ ਵਿੱਚ ਬੱਚਿਓ ਹਰ ਵਾਰੀ ਤੁਸੀਂ ਇਸ ਤਰ੍ਹਾਂ ਲਿਖਿਆ ਭਾਗਫਲ ਤੇ ਬਾਕੀ ਜ਼ਰੂਰ ਲਿਖਣਾ ਹੁੰਦਾ ਹੈ। ਅਗਲਾ ਸਵਾਲ ਹੈ ਬੱਚਿਓ, ਪੈਟਰਨ ਪੂਰਾ ਕਰਨਾ ਹੈਗਾ। ਪਹਿਲਾ ਹੈਗਾ 9 ਛਿਕੇ 54। ਜੇ ਅਸੀਂ 6 ਦੀ ਜਗ੍ਹਾ ਡਬਲ 6 ਹੋ ਗਿਆ ਤੇ ਅਸੀਂ ਇਹਦਾ ਆਨਸਰ ਆ ਜਾਏਗਾ 5 9 4, 594। ਅਗਰ 3 ਛੇ ਤੇ ਤਿੰਨ ਵਾਰੀ 6 6 ਨਾਲ ਗੁਣਾ ਕਰਦੇ ਹੋ ਅਸੀਂ 696 ਨੂੰ 9 ਨਾਲ, ਫਿਰ ਕੀ ਆਏਗਾ? 5 9 9 4। ਤੇ ਅੱਗੇ ਹੋਰ ਬਣ ਸਕਦਾ ਇਹਦੇ ਅੱਗੇ ਅਸੀਂ ਮੰਨ ਲਓ ਅਸੀਂ ਇਹਨੂੰ ਚਾਰ ਵਾਰੀ ਮਤਲਬ ਕਰਾਂਗੇ, 6 ਨੂੰ ਲਿਖਾਂਗੇ, ਫਿਰ ਇਹਦਾ ਆਨਸਰ ਆਏਗਾ 5 9 9 9 4। ਮਤਲਬ ਜਿੰਨੀ ਵਾਰ 6 ਹੋਊਗੇ ਉਹ ਤੋਂ ਇੱਕ ਘਟਾ ਕੇ ਲਿਖਣੇ ਆ 9 ਅਸੀਂ ਵਿੱਚ ਕਰ। ਤੇ ਤਿੰਨ ਵਾਰ 6 ਸੀਗੇ, ਦੋ ਵਾਰ 9 ਲਿਖੇ ਆ, ਚਾਰ ਵਾਰ 6 ਸੀਗੇ, ਤਿੰਨ ਵਾਰ 9, ਤੇ ਇਹ ਪੈਟਰਨ ਸੀਗਾ ਇਸ ਤਰ੍ਹਾਂ। ਅਗਲਾ ਹੈਗਾ ਬੱਚਿਓ, 1 ਜਮਾ 3 5 ਜਮਾ 5 ਜਮਾ 7, ਇਹ ਹੋ ਗਏ ਸਾਡੇ ਕੋਲ 16 ਹੋ ਗਏ। 16 ਤੋਂ ਅਸੀਂ 4 ਗੁਣਾ 4 ਲਿਖ ਸਕਦੇ ਹਾਂ। ਇਸੇ ਤਰ੍ਹਾਂ ਬੱਚਿਓ, 1 3 4 5 9 7 16 9 25, 25 ਨੂੰ ਅਸੀਂ ਕੀ ਲਿਖ ਸਕਦੇ ਹਾਂ? 5 ਗੁਣਾ 5। ਪੈਟਰਨ ਬਣ ਗਿਆ ਬੱਚਿਓ। ਹਾਂ, ਅੱਗੇ ਕੀ ਆਏਗਾ? 6 ਗੁਣਾ 6, ਇਹਨਾਂ ਦਾ ਜੋੜ ਕਿੰਨਾ ਹੋਏਗਾ? 36। ਹਾਂ, ਅਗਲਾ ਆ ਜਾਏਗਾ 49, 7 ਗੁਣਾ 7, ਤੇ ਪੈਟਰਨ ਬਣ ਗਿਆ। ਨੈਕਸਟ ਸਵਾਲ ਹੈ, ਰਵੀ ਨੇ ਬਾਜ਼ਾਰ ਤੋਂ 8 ਦਰਜਨ ਸੰਤਰੇ ਖਰੀਦੇ। ਉਹ ਸੰਤਰੇ ਉਸਨੇ ਆਪਣੇ ਪੰਜ ਦੋਸਤਾਂ ਵਿੱਚ ਬਰਾਬਰ ਵੰਡ ਦਿੱਤੇ, ਤਾਂ ਹਰ ਦੋਸਤ ਨੂੰ ਕਿੰਨੇ ਸੰਤਰੇ ਮਿਲਣਗੇ? ਤੇ ਬੱਚਿਓ, ਕਿੰਨੇ ਦਰਜਨ ਸੰਤਰੇ ਖਰੀਦੇ ਉਸਨੇ? 8 ਦਰਜਨ। ਤੇ ਸਾਨੂੰ ਪਤਾ ਹੋਣਾ ਚਾਹੀਦਾ ਇੱਕ ਦਰਜਨ ਵਿੱਚ 12 ਚੀਜ਼ਾਂ ਹੁੰਦੀਆਂ ਹੈਗੀਆਂ। ਤੇ ਕੁੱਲ ਸੰਤਰੇ ਹੋ ਗਏ ਬੱਚਿਓ 12 ਗੁਣਾ 8, ਕਿੰਨੇ ਹੋ ਗਏ? 96। 96 ਸੰਤਰੇ ਹੋ ਗਏ ਹੈ। ਪੰਜ ਦੋਸਤਾਂ ਵਿੱਚ ਵੰਡਣਾ ਹੈਗਾ ਉਸ ਨੂੰ, ਤੇ 96 ਨੂੰ ਅਸੀਂ 5 ਨਾਲ ਭਾਗ ਕਰਾਂਗੇ ਬੱਚਿਓ। 5 ਏਕਮ 5 ਬਣ ਗਏ, ਇੱਥੇ ਬਚ ਗਏ 4, 46, ਪੰਜੂ ਨਾਮ 45, ਤੇ 45 ਇਹਦਾ ਇੱਕ ਘਟਾ ਕੇ 1 ਬਚ ਗਿਆ ਬੱਚਿਓ, ਤੇ 19 ਕੇ। ਨੈਕਸਟ ਹੈ, ਇੱਕ ਸਕੂਲ ਵਿੱਚ 378 ਡੈਸਕ ਹਨ, ਜਿਨ੍ਹਾਂ ਨੂੰ 7 ਕਮਰਿਆਂ ਵਿੱਚ ਬਰਾਬਰ ਬਰਾਬਰ ਰੱਖਿਆ ਜਾਣਾ ਹੈ। ਤੇ ਜਦੋਂ ਜਦੋਂ ਵੰਡਣ ਦੀ ਗੱਲ ਆਉਂਦੀ ਹੈ, ਅਲੱਗ-ਅਲੱਗ ਕਮਰੇ ਵਿੱਚ ਕਿੰਨੇ ਕਿੰਨੇ ਡੈਸਕ ਆਊਗੇ, ਜਾਂ ਸੰਤਰੇ ਦੀ ਗੱਲ ਹੋਈ ਹੈ, ਕਿੰਨੇ ਕਿੰਨੇ ਆਊਗੇ, ਵੰਡਣੇ ਆ, ਉਸ ਵੇਲੇ ਭਾਗ ਹੁੰਦੀ ਹੈ। ਤੇ ਅਸੀਂ ਸਿੰਪਲ ਕੀ ਕਰਾਂਗੇ? ਅਸੀਂ ਇਹਨੂੰ 378 ਨੂੰ ਅਸੀਂ 7 ਨਾਲ ਭਾਗ ਕਰਾਂਗੇ। ਸੱਤੂ ਪੰਜਾ 35, ਬਚ ਗਏ 2, 28, ਸੱਤੂ ਚੌਕਾ 28।
ਤੇ ਇਹ ਸਾਡੇ ਕਿੰਨੇ ਕਿੰਨੇ ਡੈਸਕ ਆ ਗਏ ਇੱਕ ਕਮਰੇ ਵਿੱਚ? 54 54 ਡੈਸਕ ਇੱਕ ਕਮਰੇ ਵਿੱਚ ਆ ਗਏ ਹੈ। ਅਗਲਾ ਸਵਾਲ ਹੈ, ਮਹਿੰਦਰ ਕੋਲ 964 ਸੇਬ ਹਨ, ਉਸਨੇ 8 ਬੱਚਿਆਂ ਵਿੱਚ ਬਰਾਬਰ ਬਰਾਬਰ ਵੰਡੇ ਤਾਂ ਬੱਚੇ ਨੂੰ ਕਿੰਨੇ ਕਿੰਨੇ ਮਿਲਣਗੇ? ਬੱਚਿਓ, ਇਹ ਵੀ ਆਪਣਾ ਭਾਗ ਦਾ ਸਵਾਲ ਹੈਗਾ। 964 ਹੈਗੇ ਆ ਕੁੱਲ ਤੇ ਕਿੰਨੇ ਬੱਚਿਆਂ 'ਚ ਵੰਡਣੇ ਹੈਗੇ ਆ ਅਸੀਂ? ਸੇਬ ਹੈਗੇ 964 ਤੇ 8 ਬੱਚਿਆਂ 'ਚ ਵੰਡਣੇ, 8 ਨਾਲ ਭਾਗ ਕਰਾਂਗੇ ਅਸੀਂ ਬੱਚਿਓ। 8 ਏਕਮ 8 ਬਣ ਗਏ 16, 8 ਦੂਣੀ 16, 0, ਆ 4 ਥੱਲੇ ਲਾ ਲਓ ਬੱਚਿਓ, ਨਹੀਂ ਉੱਡੇਗਾ ਆਪਣੇ 0। ਤੇ ਬੱਚਿਓ, ਇਹਦੇ 120 20 ਕੇ ਸੇਬ ਮਿਲੂਗੇ ਹਰੇਕ ਬੱਚੇ ਨੂੰ, 4 ਸੇਬ ਬਚ ਜੂਗੇ ਬੱਚਿਓ। ਨੈਕਸਟ ਹੈ ਬੱਚਿਓ, ਗਰਮੀ ਦੀਆਂ ਛੁੱਟੀਆਂ ਦੌਰਾਨ ਇੱਕ ਸਕੂਲ ਦੀਆਂ ਵੱਖ-ਵੱਖ ਜਮਾਤਾਂ ਦੇ ਬੱਚਿਆਂ ਵੱਲੋਂ ਪੜ੍ਹੀਆਂ ਗਈਆਂ ਲਾਇਬ੍ਰੇਰੀ ਦੀਆਂ ਕਿਤਾਬਾਂ ਦੀ ਗਿਣਤੀ ਹੇਠਾਂ ਸਾਰਣੀ ਵਿੱਚ ਦਰਸਾਈ ਗਈ ਹੈ। ਜਦੋਂ ਗਰਮੀ ਛੁੱਟੀਆਂ ਸੀ ਤੇ ਪਹਿਲੀ ਦੇ ਬੱਚਿਆਂ ਨੇ 15 ਕਿਤਾਬਾਂ ਪੜ੍ਹੀਆਂ, ਦੂਜੀ ਨੇ 25, ਤੀਜੀ ਨੇ 20 ਤੇ ਚੌਥੀ ਨੇ 25 ਤੇ ਪੰਜਵੀਂ ਨੇ 50 ਕਿਤਾਬਾਂ ਪੜ੍ਹੀਆਂ ਛੁੱਟੀਆਂ ਵਿੱਚ। ਇਸ ਸਾਰਣੀ ਨੂੰ ਧਿਆਨ ਨਾਲ ਦੇਖਦੇ ਪ੍ਰਸ਼ਨ ਉੱਤਰ ਦੇ ਪ੍ਰਸ਼ਨ ਦੇਣੇ ਆ। 50 ਕਿਤਾਬਾਂ ਦੀ ਗਿਣਤੀ ਕਿਹੜੀ ਜਮਾਤ ਵੱਲੋਂ ਪੜ੍ਹੀਆਂ ਗਈਆਂ? 50 ਬੱਚੇ ਪੜ੍ਹੀਆਂ ਗਈਆਂ ਕਿਹੜੀ ਜਮਾਤ ਵੱਲੋਂ? ਪੰਜਵੀਂ ਜਮਾਤ ਵੱਲੋਂ। ਕਿਹੜੀ ਜਮਾਤ ਵੱਲੋਂ ਪੜ੍ਹੀਆਂ ਗਈਆਂ? ਜਮਾਤ ਪੰਜਵੀਂ ਵੱਲੋਂ। ਕਿਹੜੀਆਂ ਦੋ ਜਮਾਤਾਂ ਪੜ੍ਹੀਆਂ ਗਈਆਂ ਕਿਤਾਬਾਂ ਦੀ ਗਿਣਤੀ 70 ਹੈ ਬੱਚਿਓ? ਇੱਕ ਤਾਂ 50 ਹੋ ਗਏ ਤਾਂ 20, ਤੇ ਕਿਹੜੀ ਕਿਹੜੀ ਜਮਾਤ ਹੋ ਗਈ? ਤੀਜੀ ਜਮਾਤ ਹੋ ਗਈ ਤੇ ਜਮਾਤ ਪੰਜਵੀਂ। ਤੇ ਅਸੀਂ ਲਿਖਾਂਗੇ ਪੰਜਵੀਂ ਅਤੇ ਤੀਜੀ। ਆਹ ਹੈਗੇ 70 ਕਿਤਾਬਾਂ ਪੜ੍ਹੀਆਂ ਉਹਨਾਂ ਨੇ। ਅਗਲਾ ਕੁਐਸਚਨ ਹੈ, ਜਮਾਤ 3 ਨੇ ਜਮਾਤ 2 ਨਾਲੋਂ ਕਿੰਨੀਆਂ ਘੱਟ ਕਿਤਾਬਾਂ ਪੜ੍ਹੀਆਂ? ਘੱਟ ਕਿਤਾਬਾਂ ਬੱਚੇ, ਜਮਾਤ 2 ਨੇ ਪੜ੍ਹੀਆਂ 25 ਕਿਤਾਬਾਂ ਤੇ ਜਮਾਤ 3 ਨੇ ਪੜ੍ਹੀਆਂ 20 ਕਿਤਾਬਾਂ, ਤੇ ਕਿੰਨੀਆਂ ਘੱਟ ਪੜ੍ਹੀਆਂ ਬੱਚਿਓ? 25 ਚੋਂ 20 ਘਟਾ ਦਿਓ, ਕਿੰਨੀਆਂ? 5। 25 ਚੋਂ 20 ਘਟਾ ਕੇ ਕਿੰਨੀਆਂ ਆ ਗਈਆਂ? 5 ਕਿਤਾਬਾਂ। ਤੇ 5 ਕਿਤਾਬਾਂ ਉਹਨਾਂ ਨੇ ਘੱਟ ਪੜ੍ਹੀਆਂ। ਨੈਕਸਟ ਕੁਐਸਚਨ ਹੈ ਬੱਚਿਓ, ਬਲਜੀਤ ਹੇਠਾਂ ਦਿਖਾਈਆਂ ਸਾਰੀਆਂ ਵਸਤੂਆਂ ਵਿੱਚੋਂ ਪਹਿਲੀ ਕਤਾਰ ਵਿੱਚ ਦਿਖਾਈਆਂ ਤਿੰਨ ਵਸਤੂਆਂ ਖਰੀਦਣਾ ਚਾਹੁੰਦਾ। ਬੱਚਿਓ, ਦੋ ਕਤਾਰਾਂ ਹੋ ਗਈਆਂ। ਦੇਖੋ, ਪਹਿਲੀ ਕਤਾਰ 'ਚ ਇੱਕ ਆਹ ਹੋ ਗਈ, ਦੋ, ਤਿੰਨ, ਆਹ ਦੂਜੀ ਕਤਾਰ ਹੈ ਤੇ ਉਹਨੇ ਆਹ ਵਾਲੀਆਂ ਚੀਜ਼ਾਂ ਖਰੀਦਣੀਆਂ ਹੈਗੀਆਂ। ਤੇ ਦੇਖੋ ਨੋਟ ਆਪਸ਼ਨ ਕਿਹੜੇ ਕਿਹੜੇ ਆ, ਕਿਹੜੇ ਕਿਹੜੇ ਮਤਲਬ ਆਪਸ਼ਨ ਇਹਦੇ ਸਹੀ ਹੋ ਸਕਦਾ ਹੈਗਾ। ਇਹ ਕਿੰਨੇ ਹੋ ਗਏ ਬੱਚਿਓ? 120 ਹੋ ਗਿਆ, ਆਹ 100 ਹੋ ਗਏ, 10, 50, 60, 70, ਇਹ 75 ਹੋ ਗਏ ਤੇ ਆਹ ਹੋ ਗਏ 20, 70, 80, 85। ਤੇ ਹੁਣ ਦੇਖੋ ਇਹਨਾਂ ਦਾ ਰੇਟ ਕੀ ਹੋਏਗਾ? 50 ਤੇ 10, 60 ਤੇ 20, 85। ਸਾਡਾ ਸੱਸਾ ਜਿਹੜਾ ਆਨਸਰ ਹੈ ਸਹੀ ਹੋਵੇਗਾ ਬੱਚਿਓ।